ਉਹਨੇ ਆ ਚਾਲੇ ਭਾਈ। ਹੋਰ ਬਰਿੰਦਰ ਵੀਰ, ਠੀਕ ਠਾਕ?
ਦੋਵੇਂ ਦੇਖ ਕੇ ਮੈਦਾਨ ਚ ਹੋਣਾ ਨਹੀਂ ਉਹਨਾਂ ਦੇ ਜਿਹਾ ਦਾਨੀ ਕੋਈ ਜਹਾਨ ਚ ਕਮਰ ਕਸੇ।
ਬਣਾ ਸਾਰੇ ਟਰੈਕਟਰ ਇਕੱਠੇ ਕਰਕੇ ਲਾਤੇ ਆ। ਲਓ ਜੀ, ਗੁਰਦੁਆਰਾ ਸਾਹਿਬ ਆ ਗਏ ਆ। ਲਓ ਜੀ ਮਿੱਤਰੋ, ਮੁੰਡੇ ਲਾਈਨ 'ਚ ਲੱਗੇ ਪਏ ਆ।
ਨਹੀਂ ਫੜਾ ਰਹੇ। ਵਾਹਿਗੁਰੂ।
ਕਿੰਨੇ ਹੋਰ ਲਾਤਾ? ਕੀ ਲਾਤਾ ਭੋਲੇ? ਟੂਟੂ ਨੂੰ ਚਲਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਕਿੱਧਰ ਜਾ ਰਹੇ ਆ?
ਅਸੀਂ ਗੁਰਦੁਆਰੇ ਜਾ ਰਹੇ ਹਾਂ ਜੀ ਮੱਥਾ ਟੇਕਣ।
ਉਦੋਂ ਦੇ ਗੁਰਦੁਆਰਾ ਸਾਹਿਬ ਹੀ ਆ। ਆ ਹੁਣ ਆਪਾਂ ਕਿੱਥੇ ਜਾ ਰਹੇ ਆ?
ਹਾਂਜੀ, ਹੁਣ ਆਪਾਂ ਨਹਿਰ ਟੱਪ ਕੇ ਉਹ ਅੱਗੇ ਜਾ ਰਹੇ ਹਾਂ।
ਲੰਬੜਪਾ ਲੰਬੜਪਾ ਤੇਰੇ ਹੁੰਦੇ ਤੇ ਕਾ ਲੰਬੜਪਾ ਵਲੌਗਰ ਦੇ ਤੇ ਗਲ ਪੈ ਗਏ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਹਾਂ, ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਝ ਮੁੰਡਾ। ਵਾਹ ਖਾਨੋ ਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ ਹੋਗੇ। ਗੁੱਡ ਮਾਰਨਿੰਗ ਹੋ ਗਈ ਹੈ ਮਿੱਤਰੋ। ਅੱਜ ਦਿਨ ਹੈਗਾ ਤੀਜਾ ਤੇ ਟਰੈਕਟਰ ਕਰਤੇ ਸਟਾਰਟ। ਹਾਂਜੀ, ਗੁੱਡ ਮਾਰਨਿੰਗ ਜੀ। ਤੇ ਟਰੈਕਟਰ ਕਰਤੇ ਸਟਾਰਟ ਤੇ ਹੁਣ ਗੁਰਦੁਆਰਾ ਸ੍ਰੀ ਗੁਰੂ ਕਾ ਲਾਹੌਰ ਸਾਹਿਬ ਨੂੰ ਨਿਕਲਣਾ ਆ। ਆ ਟਰੈਕਟਰ ਖਾ ਇੱਧਰ ਖੜੇ ਆ। ਮਾ ਹੋ ਗਏ ਬੰਦੇ ਤਿਆਰ, ਉਹਨੇ ਆ ਚਾਲੇ। ਇੱਕ ਦੋ ਬੰਦੇ ਰਹਿ ਗਏ ਆਪਣੇ, ਉਹ ਆ ਜਾਣ ਬਸ ਤੇ ਫਿਰ ਤੁਰਦੇ ਆ। ਲੈ ਕੇ ਬਾਬੇ ਦੇ ਨਾਲ ਇੱਥੋਂ ਨਿਕਲ ਗਏ ਆ, ਟਰੈਕਟਰ ਟਰਾਲੀਆਂ ਲਈਆਂ ਕੱਢ ਤੇ ਹੁਣ ਇੱਥੋਂ ਹੀ ਜਾਂਦੇ ਆ ਗਾਂ ਗੁਰੂ ਕੇ ਲਾਹੌਰ ਵੱਲ ਨੂੰ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਚਲੀਏ ਗੁਰੂ ਕੇ ਲਾਹੌਰ ਬਾਬਾ ਜੀ ਨੂੰ। ਚਲੋ ਆਓ ਚੱਲੇ ਭਾਈ। ਆਈ ਟਰੈਕਟਰ ਮਨਿੰਦਰ ਵਾਲਾ ਆ ਗਿਆ, ਮਨਿੰਦਰ ਦਾ ਟਰੈਕਟਰ ਆ ਗਿਆ। ਹੋਰ ਬਰਿੰਦਰ ਵੀਰ, ਠੀਕ ਠਾਕ? ਬੰਦੇ ਆਪਣੇ ਵੀ ਤਿਆਰ ਬਰ ਤਿਆਰ ਆ ਹੈ। ਹਾਂਜੀ, ਠੀਕ ਠਾਕ?
ਦੋਵੇਂ ਦੇਖ ਕੇ ਮੈਦਾਨ 'ਚ ਹੋਣਾ ਨਹੀਂ ਉਹਨਾਂ ਦੇ ਜਿਹਾ ਦਾਨੀ ਕੋਈ ਜਹਾਨ 'ਚ। ਕਮਰ ਕਸੇ ਠੰਡੇ ਬੁਰਜ ਤੋਂ ਦੇਖੇ ਦੋਨੋਂ ਦਾਦੀ ਮੱਖਰੀ ਦਿੱਲੀ ਦਾ ਜੁੱਤੀ ਵਾਲੀ ਤੋਂ ਚੜੇ ਵਿੱਚ ਜੰਗ ਦੇ ਦੋ।
ਅਸੀਂ ਵੀ ਆਈਏ।
ਲਓ ਜੀ, ਗੁਰੂ ਕਾ ਲਾਹੌਰ ਵਾਲੀ ਪਾਰਕਿੰਗ ਚ ਆ ਗਏ ਆ। ਹਾਂਜੀ ਬਾਬਾ ਜੀ, ਠੀਕ ਠਾਕ ਪਹੁੰਚ ਗਏ ਬਾਬਾ ਜੀ ਗੁਰੂ ਕਾ ਲਾਹੌਰ ਦੀ ਪਾਰਕਿੰਗ ਚ? ਚਲੋ ਦਰਸ਼ਨ ਮੇਲਾ ਕਰਕੇ ਆਉਂਦੇ ਆ। ਬਾਬਾ ਜੀ ਅੱਜ ਪਤਾ ਨਹੀਂ ਕੀ ਗੱਲ ਆ, ਕਲਿੱਪਾਂ ਲੈ ਨਹੀਂ ਰਹੇ। ਹਾਂਜੀ ਰਾਜਨ ਵੀਰ ਆਜੋ। ਤੇ ਇੱਥੇ ਲਾ ਤੇ ਲਿਆ ਕੇ ਟਰੈਕਟਰ ਇੱਥੋਂ ਹੁਣ ਤਕਰੀਬਨ ਸਾਰੇ ਟਰੈਕਟਰ ਇਕੱਠੇ ਕਰਕੇ ਲਾਤੇ ਆ। ਇੱਥੋਂ ਹੁਣ ਗਾਂਹ ਜਾਵਾਂਗੇ ਤੁਰ ਕੇ, ਮੱਥਾ ਟੇਕ ਕੇ ਦਰਸ਼ਨ ਮੇਲੇ ਕਰਕੇ ਫਿਰ ਆਉਂਦੇ ਆ। ਨਾਲ ਤੁਹਾਨੂੰ ਵੀ ਦਰਸ਼ਨ ਮੇਲੇ ਕਰਾ ਕੇ ਲਿਆਉਂਦੇ ਆ ਤੇ ਕਰਦੇ ਤੁਹਾਡੇ ਨਾਲ ਆ ਕੇ ਗੱਲਬਾਤ। ਸਹੀ ਆ। ਲਓ ਜੀ, ਗੁਰਦੁਆਰਾ ਸਾਹਿਬ ਆ ਗਏ ਆ, ਗੁਰਦੁਆਰਾ ਸ਼੍ਰੀ ਗੁਰੂ ਕਾ ਲਾਹੌਰ। ਠੀਕ ਆ, ਦਰਸ਼ਨ ਤੁਹਾਨੂੰ ਅੰਦਰ ਜਾ ਕੇ ਕਰਾਵਾਂਗੇ ਦਰਸ਼ਨ। ਤੇ ਇਸ਼ਨਾਨ ਬੜੇ ਬੰਦੇ ਕਹਿੰਦੇ ਹੀ ਕਰਨਾ ਇੱਥੇ, ਤੇ ਅਸੀਂ ਆਖਿਆ ਚਲੋ ਕੀਰਤਪੁਰ ਸਾਹਿਬ ਜਾ ਕੇ ਕਰਦੇ ਆ, ਇੱਥੇ ਪੰਜ ਇਸ਼ਨਾਨਾਂ ਕਰਕੇ ਜਾਂਦੇ ਆ।
ਹਾਥੀ ਆਇਆ ਸੀ ਮੈਦਾਨ ਵਿੱਚ ਨਿੱਤਰ ਸਿੰਘ।
ਲਓ ਜੀ ਮਿੱਤਰੋ, ਮੁੰਡੇ ਲਾਈਨ 'ਚ ਲੱਗੇ ਪਏ ਆ, ਪ੍ਰਸ਼ਾਦਾ ਛਕਣਾ ਕਹਿੰਦੇ। ਆਹ ਥੋਲ ਲੱਗੇ ਆ ਲਾਈਨ 'ਚ। ਚਲੋ ਠੀਕ ਆ, ਮਟਰ ਪਨੀਰ ਦੇ ਨਾਂ ਨੂੰ ਮੁੰਡੇ ਵੇਲਾ ਲਾਈਨ 'ਚ ਲੱਗੇ ਹੈ। ਆਹ ਦੇ ਖਾਣ ਵਾਲੀਆਂ। ਹਾਂਜੀ, ਆਪਾਂ ਲੱਗੇ ਪਹਿਲਾਂ, ਕਹਿੰਦੇ ਛਕਣਾ ਨਹੀਂ ਵੇਲਾ, ਹੁਣ ਲਾਈਨ ਕਿੱਡੀ ਲੰਮੀ ਹੋ ਗਈ। ਚੰਗੇ ਰੰਗੇ ਲਾਈਨ ਨਾਲ ਲਾਈਨ 'ਚ ਲੱਗੇ।
ਨਹੀਂ ਫੜਾ ਦੇ।
ਅਸੀਂ ਮੱਥਾ ਟੇਕ ਕੇ ਆ ਗਏ ਹਾਂ, ਹੁਣ ਇੱਥੋਂ ਪੌਣੇ ਚੱਲੇ ਕੀਰਤਪੁਰ ਸਾਹਿਬ ਨੂੰ।
ਲਓ ਵੀ ਮਿੱਤਰੋ, ਆਪਣੀਆਂ ਫੌਜਾਂ ਗੁਰੂ ਕੇ ਲਾਹੌਰ ਤੋਂ ਤੁਰਨ ਦੀ ਤਿਆਰੀ 'ਚ ਆ ਤੇ ਹੁਣ ਮਿਲਦੇ ਅਗਲੇ ਬਲੌਗ 'ਚ।
ਲਓ ਵੀ ਮਿੱਤਰੋ, ਆਪਣੀਆਂ ਫੌਜਾਂ ਤਿਆਰ ਹੋ ਗਈਆਂ ਗੁਰੂ ਕੇ ਲਾਹੌਰ ਤੋਂ ਤਿਆਰੀ ਪਾਉਣ ਨੂੰ।
ਲਓ ਜੀ, ਲੈ ਕੇ ਬਾਬੇ ਦਾ ਨਾਂ ਅੱਜ ਤੋਂ ਤੁਰਨ ਲੱਗੇ ਆ। ਬੋਲੇ ਸੋਨਿਆ ਸ੍ਰੀ ਅਕਾਲ। ਜਾਮ ਕਹਿੰਦੇ ਬਹੁਤ ਲੱਗਾ ਪਿਆ ਵਾ ਤੇ ਗੁਰਦੁਆਰਾ ਸ਼੍ਰੀ ਭਗੌਰ ਸਾਹਿਬ ਜਾਣਾ ਹੁਣ ਤੇ ਬਹੁਤ ਜ਼ਿਆਦਾ ਜਾਮ ਲੱਗਾ ਹੋਇਆ ਵਾ। ਵੇਖੀ
ਇਹ ਤਾਂ ਕਰਕੇ ਸਾਰਾ ਇਹ ਘੱਟ ਲਾਈ
ਕਿੰਨੇ ਹੋਰ ਲਾਤਾ, ਕੀ ਲਾਤਾ ਭੋਲੇ?
ਪਤਾ ਨੀ ਛੋਟ ਹੋਵੇ ਚਲਾ ਦੀ ਇਹਨੇ ਯਾਰ।
ਟੂਟੂ ਨੂੰ ਚਲਾਤੀ ਹੈ।
ਆ ਝੱਟ ਕਰ ਰਾਏ ਨੂੰ
ਰਾਜੇ, ਰਾਜੇ ਇਧਰ ਸਤਿ ਸ਼੍ਰੀ ਅਕਾਲ ਵਲੌਗ ਵਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਕਿੱਧਰ ਜਾ ਰਹੇ ਆ?
ਅਸੀਂ ਗੁਰਦੁਆਰੇ ਜਾ ਰਹੇ ਹਾਂ ਜੀ ਮੱਥਾ ਟੇਕਣ।
ਉਦੋਂ ਦੇ ਗੁਰਦੁਆਰਾ ਸਾਹਿਬ ਹੀ ਆ। ਆ ਹੁਣ ਆਪਾਂ ਕਿੱਥੇ ਜਾ ਰਹੇ ਆ?
ਹਾਂਜੀ, ਹੁਣ ਆਪਾਂ ਨਹਿਰ ਟੱਪ ਕੇ ਉਹ ਅੱਗੇ ਜਾ ਰਹੇ ਹਾਂ।
ਨਹੀਂ ਠੀਕ ਆ ਜੀ, ਉਹਦੀ ਗੱਲ ਵੀ ਬਿਲਕੁਲ ਠੀਕ ਆ, ਉਹ ਆਪਦੀ ਤਾਂ ਸਹੀ ਆ।
ਉਹਦੀ ਨਹੀਂ ਗਲਤੀ ਕੋਈ, ਇਹ ਆਪਣੀ ਗਲਤੀ ਆ।
ਬਿਲਕੁਲ ਬਿਲਕੁਲ।
ਤੁਸੀਂ ਮੈਨੂੰ ਪੁੱਛ ਬੈਠੇ ਆ।
ਮਤਲਬ ਕਿੱਥੇ ਜਾਣਾ? ਹਾਂ ਸਹੀ ਗੱਲ ਆ, ਪਤਾ ਹੀ ਨਹੀਂ ਵੀਰ ਨੂੰ।
ਵੀਰ ਨੂੰ ਪਤਾ ਹੀ ਨਹੀਂ ਯਾਰ, ਜਿੱਥੇ ਮਰਜ਼ੀ ਆਪਾਂ ਗੁਰੂ ਘਰ ਜਾਣਾ, ਮੱਥਾ ਟੇਕਣ ਜਾਣਾ। That's it.
ਲੰਗਰ ਛਕ ਕੇ ਇੱਥੋਂ ਨਿਕਲ ਗਏ ਆ, ਰਸਤੇ ਰੁਕ ਗਏ ਸੀ ਉੱਥੋਂ, ਜਾਮ ਦੇ ਵਿੱਚੋਂ ਨਿਕਲੇ ਮਹਾ। ਹੁਣ ਤੋਂ ਚਾਲੇ ਪਾਵਾਂਗੇ ਤੇ ਜਾਵਾਂਗੇ ਗੁਰਦੁਆਰਾ ਸ਼੍ਰੀ ਭੰਬੌਰ ਸਾਹਿਬ। ਟਰੈਕਟਰ ਸਾਰੇ ਲਾਤੇ ਆ ਜੀ ਪਾਰਕਿੰਗ ਦੇ ਵਿੱਚ ਤੇ ਹੁਣ ਚੱਲੇ ਦਰਸ਼ਨ ਮੇਲੇ ਕਰਨ ਗੁਰਦੁਆਰਾ ਸ਼੍ਰੀ ਭੰਬੌਰ ਸਾਹਿਬ ਤੇ ਨੰਗਲ। ਆ ਬੰਦੇ ਸਾਰੇ ਆਪਣੇ ਆ।
ਇੱਕ ਟਰੈਕਟਰ ਆਪਣਾ ਲੇਟ ਹੋ ਗਿਆ ਸੀਗਾ, ਹੁਣ ਪਹੁੰਚ ਰਿਹਾ ਉਹ।
ਇੱਕ ਟਰੈਕਟਰ ਆਓ ਇਹ ਤਾਂ ਚੜਾਈ ਚੜ ਗਿਆ ਸੀ ਤੇ
ਇਹ ਬੰਦਾ ਥੋੜਾ ਜ਼ਿਆਦਾ ਕਾਹਲਾ ਪੈ ਜਾਂਦਾ।
ਆ ਦੇਖ ਲਓ ਜੀ,
ਨਿਹੰਗ ਸਿੰਘ ਫੌਜਾਂ ਵੀ ਆ ਸਾਡੇ ਨਾਲ
ਆਇਆ ਹੋਇਆ ਚਿਮਚੀ ਬਣਾਈ ਚੱਲਦੀ ਮੇਰੇ ਕੋਲ।
ਆਪਣੇ ਮਹਿਤ ਮਹਿਤਪੁਰੀਏ ਆਪਣੇ।
ਕੀ ਆ ਵੇ, ਕੀ ਆ, ਕੀ ਆ, ਕੀ ਆ, ਕੀ ਆ?
ਸਿੱਧਾ ਛਾਲ ਉਹ ਨਾ
ਗੁਰਦੁਆਰਾ ਸ਼੍ਰੀ ਲਾਹੌਰ ਸਾਹਿਬ ਨੰਗਲ, ਇੱਥੇ ਪਹੁੰਚ ਗਏ ਆ। ਦਰਸ਼ਨ ਮੇਲੇ ਕਰਦੇ ਪਏ ਆ, ਕਰਕੇ ਹੁਣ ਨਿਕਲੇ ਆ ਬਾਹਰ।
ਤੇ ਲੱਕੜਾਂ ਮਾਰਦਾ ਇਹ। ਹੋਰ ਤੈਨੂੰ ਪੁੱਛ ਕੇ ਮਾਰਦੇ, ਮੈਂ ਛਾਲ ਮਾਰਨ ਲੱਗੇ।
ਬਾਂਦਰ ਆ।
ਆ ਜਾ।
ਆ ਜਾ, ਆ ਜਾ।
ਓਏ, ਤੇਰਾ ਭਾਈ ਫਿਰਦਾ ਦੇ ਲਵੀ, ਤੇਰਾ ਭਾਈ
ਕਾ
ਲਓ ਜੀ, ਬਾਬੇ ਦੀ ਕਿਰਪਾ ਨਾਲ ਆਪਾਂ ਆ ਗਏ ਆ ਕੀਰਤਪੁਰ ਸਾਹਿਬ। ਤੇ ਕੀਰਤਪੁਰ ਸਾਹਿਬ ਹੁਣ ਮੱਥਾ ਟੇਕਦੇ ਆ। ਹਾਂਜੀ ਝੰਡਾ ਜੀ, ਆ ਗਏ ਕੀਰਤਪੁਰ ਸਾਹਿਬ ਚ, ਕਰੀਏ ਦਰਸ਼ਨ ਮੇਲੇ। ਹਾਂਜੀ, ਦਰਸ਼ਨ ਮੇਲੇ ਕਰਕੇ ਆਪਾਂ ਨਿਕਲਣਾ ਅੱਜ ਤੋਂ।
ਸ੍ਰੀ ਪਤਾਲਪੁਰੀ ਸਾਹਿਬ, ਕੀਰਤਪੁਰ ਸਾਹਿਬ।
ਹਾਂਜੀ ਹਾਂ, ਤੇ ਆਪਾਂ ਇੱਥੇ ਦਰਸ਼ਨ ਮੇਲੇ ਕਰਕੇ ਨਿਕਲਣਾ ਵਾ, ਕਿਉਂ ਸਵੇਰੇ ਮਹੱਲਾ ਵੇਖਣਾ ਵਾ, ਉਹਦਾ ਕਰਕੇ ਆਪਾਂ ਇੱਥੇ ਟਾਈਮ ਨਾਲ ਨਿਕਲਾਂਗੇ। ਉੱਥੇ ਜਾ ਕੇ ਪਾਰਕਿੰਗ ਮੱਲਾਂਗੇ, ਫੇਰ ਹੀ ਮਹੱਲਾ ਦੇਖ ਸਕਦੇ ਆ। ਠੀਕ ਆ। ਲਓ ਮਿੱਤਰੋ, ਇਹ ਸੀਗਾ ਅੱਜ ਦਾ ਵਲੌਗ। ਦੱਸੋ ਕਿੱਦਾਂ, ਕਰੋ ਇੰਜੋਏ, ਦੱਸੋ ਕਿੱਦਾਂ ਲੱਗਾ। ਕੱਲ ਨੂੰ ਫੇਰ ਲਿਆਉਂਦੇ ਤੁਹਾਡੇ ਵਾਸਤੇ ਹੋਰ ਨਵਾਂ ਵਲੌਗ। ਚੰਗਾ ਮਿੱਤਰੋ, ਸਤਿ ਸ਼੍ਰੀ ਅਕਾਲ।